ਸ਼੍ਰੀ ਬਾਲਾਜੀ ਮਹਾਰਾਜ ਜੀ ਅਪਾਰ ਕਿਰਪਾ ਦੇ ਨਾਲ ਅੱਜ ਅਹਿਮਦਗੜ੍ਹ ਤੋਂ ਸ਼੍ਰੀ ਸਾਲਾਸਰ ਸੇਵਾ ਮੰਡਲ ਅਹਿਮਦਗੜ੍ਹ ਵੱਲੋਂ ਇੱਕ ਸੌ ਦਸਵੀਂ ਬੱਸ ਯਾਤਰਾ ਸਾਲਾਸਰ ਧਾਮ ਦਰਸ਼ਨਾਂ ਲਈ ਰਵਾਨਾ ਕੀਤੀ ਗਈ। ਇਹ ਯਾਤਰਾ ਸੇਵਾ ਅਤੇ ਸ਼ਰਧਾ ਦਾ ਪ੍ਰਤੀਕ ਹੈ, ਕਿਉਂਕਿ ਲਗਾਤਾਰ ਪਿਛਲੇ ਇੱਕ ਸੌ ਨੌਂ ਮਹੀਨਿਆਂ ਤੋਂ ਬਿਨਾਂ ਰੁਕੇ ਬੱਸਾਂ ਰਾਹੀਂ ਭਗਤਾਂ ਨੂੰ ਦਰਸ਼ਨਾਂ ਲਈ ਲਿਜਾਇਆ ਜਾ ਰਿਹਾ ਹੈ। ਹੁਣ ਤੱਕ ਲੱਖਾਂ ਹੀ ਭਗਤ ਸਾਲਾਸਰ ਧਾਮ ਵਿਖੇ ਬਾਲਾਜੀ ਦੇ ਦਰਸ਼ਨ ਕਰ ਚੁੱਕੇ ਹਨ ਅਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਹਨ।
प्रभु तेरी माया है, जग खुद पे लुटाता है, मैं तेरे खातिर लुटा दूंगा।
ਇਸ ਵਾਰ ਵੀ ਅਹਿਮਦਗੜ੍ਹ ਤੋਂ ਦੋ ਬੱਸਾਂ ਭਗਤਾਂ ਨੂੰ ਬਾਲਾਜੀ ਦੇ ਦਰਸ਼ਨਾਂ ਲਈ ਲੈ ਕੇ ਗਈਆਂ। ਸ਼ਰਧਾਲੂਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਦੱਸਿਆ ਕਿ ਸ੍ਰੀ ਸਾਲਾਸਰ ਸੇਵਾ ਮੰਡਲ ਵੱਲੋਂ ਬਹੁਤ ਹੀ ਸੁਵਿਧਾਜਨਕ ਯਾਤਰਾ ਕਰਵਾਈ ਜਾਂਦੀ ਹੈ। ਬੱਸਾਂ ਆਰਾਮਦਾਇਕ ਹਨ ਅਤੇ ਰਸਤੇ ਦੇ ਵਿੱਚ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸਾਲਾਸਰ ਧਾਮ ਪਹੁੰਚ ਕੇ ਬਾਲਾਜੀ ਦੇ ਦਰਸ਼ਨ ਕਰਨਾ ਹਰ ਭਗਤ ਲਈ ਜੀਵਨ ਦਾ ਅਨਮੋਲ ਅਨੁਭਵ ਹੁੰਦਾ ਹੈ। ਭਗਤਾਂ ਦਾ ਮੰਨਣਾ ਹੈ ਕਿ ਬਾਲਾਜੀ ਹਮੇਸ਼ਾ ਆਪਣੇ ਸ਼ਰਧਾਲੂਆਂ ਦੀਆਂ ਆਸਾਂ ਅਤੇ ਮੁਰਾਦਾਂ ਨੂੰ ਪੂਰਾ ਕਰਦੇ ਹਨ, ਜਿਸ ਕਾਰਨ ਹਰ ਵਾਰ ਉਹਨਾਂ ਨੂੰ ਅਪਾਰ ਖੁਸ਼ੀ ਅਤੇ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ। ਹਾਂ ਬੇਟਾ, ਕੀ ਨਾਂ ਤੁਹਾਡਾ?
ਦੀਪਾਂਸ਼ੀ ਗਰਗ। ਅਸੀਂ ਸੈਕਿੰਡ ਥਰਡ ਟਾਈਮ ਜਾ ਰਹੇ ਹਾਂ ਔਰ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ।
ਕਿੱਦਾਂ ਦੀ ਸਰਵਿਸ ਹੁੰਦੀ ਆ ਇਹਨਾਂ ਦੀ?
ਬਹੁਤ ਜ਼ਿਆਦਾ ਵਧੀਆ ਹੁੰਦੀ ਆ।
ਤੇ ਬਾਬਾ ਜੀ ਦੇ ਦਰਬਾਰ ਤੇ ਜਾ ਕੇ ਕਿਹੜੀਆਂ-ਕਿਹੜੀਆਂ ਤੁਹਾਡੀਆਂ ਆਸਾਂ ਪੂਰੀਆਂ ਹੋ ਗਈਆਂ?
ਸਾਰੀਆਂ।
ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਕਿ ਆਪਾਂ ਨੂੰ ਭਗਵਾਨ ਨਾਲ ਜੁੜੇ ਰਹਿਣਾ ਚਾਹੀਦਾ ਵਾ। ਕਦੀ ਵੀ ਭਗਵਾਨ ਤੋਂ ਐ ਨੀਗਾ ਕਿ ਆਪਾਂ ਆਪਣੀ ਇੱਛਾ ਹੀ ਇਕੱਲੀਆਂ ਪੂਰੀਆਂ ਕਰਵਾਉਣੀਆਂ ਨੇ, ਆਪਾਂ ਨੂੰ ਹਮੇਸ਼ਾ ਭਗਵਾਨ ਦਾ ਨਾਮ ਜਪਦੇ ਰਹਿਣਾ ਚਾਹੀਦਾ।
ਤੇ ਫਿਰ ਜੈਕਾਰਾ ਲਾ ਦਿਓ ਬਾਬਾ ਜੀ ਦਾ।
ਜੈ ਸ਼੍ਰੀ ਬਾਲਾ ਜੀ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰੇਨੂ ਸੋਫਤ।
ਅਹ ਤੁਸੀਂ ਸਾਲਾਸਰ ਜਾ ਰਹੇ ਹੋ ਤੇ ਕਿੱਦਾਂ ਤੁਹਾਡਾ ਮਨ ਬਣਿਆ? ਪਹਿਲੀ ਵਾਰੀ ਜਾ ਰਹੇ ਹੋ ਜਾਂ ਪਹਿਲਾਂ ਵੀ ਗਏ ਹੋ?
ਨਹੀਂ, ਬਹੁਤ ਵਾਰੀ ਗਏ ਆ ਜੀ।
ਇੱਦਾਂ ਹੀ ਬੱਸਾਂ 'ਚ ਗਏ ਹੋ?
ਬਾਲਾ ਜੀ ਦੀ ਕਿਰਪਾ।
ਬੱਸਾਂ 'ਚ ਗਏ ਹੋ ਇਹਨਾਂ ਦੇ ਨਾਲ?
ਬੱਸਾਂ 'ਚ ਵੀ ਬਹੁਤ ਵਾਰੀ ਗਏ ਆ, ਆਪਣੀ ਗੱਡੀ 'ਚ ਵੀ।
ਕਿੱਦਾਂ ਲੱਗਦਾ ਤੁਹਾਨੂੰ ਇਹਨਾਂ ਦੀ ਸਰਵਿਸ?
ਬਹੁਤ ਵਧੀਆ। ਅੱਜ ਤਾਂ ਬਾਲਾ ਜੀ ਨੇ ਖਿੱਚ ਕੇ ਬੁਲਾਇਆ।
ਕਿੱਦਾਂ ਦੀਆਂ ਤੁਹਾਡੀਆਂ ਆਸਾਂ ਪੂਰੀਆਂ ਹੋਈਆਂ ਬਾਲਾ ਜੀ ਨੇ ਕੀਤੀਆਂ?
ਉਹਨਾਂ ਦੀ ਹੀ ਕਿਰਪਾ ਜੀ ਬਹੁਤ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿੰਦੇ ਵੀ ਬਾਲਾ ਜੀ ਦੇ ਦਰ ਤੋਂ ਸਭ ਕੁਝ ਮਿਲਦਾ।
ਤੇ ਫਿਰ ਜੈਕਾਰਾ ਲਾ ਦਿਓ ਬਾਲਾ ਜੀ ਦੇ ਨਾਂ ਦਾ।
ਜੈਕਾਰਾ ਬਾਲਾ ਜੀ ਮਹਾਰਾਜ
ਕੀ ਨਾਂ ਤੁਹਾਡਾ?
ਰੂਬੀ ਸਿੰਗਲਾ।
ਅਹ ਮੈਡਮ, ਤੁਸੀਂ ਪਹਿਲੀ ਵਾਰੀ ਜਾ ਰਹੇ ਹੋ ਜਾਂ?
ਨਹੀਂ ਜੀ ਨਹੀਂ, ਸਾਨੂੰ ਸੱਤ ਸਾਲ ਹੋ ਗਏ ਇਹਨਾਂ ਨਾਲ ਜਾਂਦਿਆਂ ਨੂੰ।
ਸੱਤ ਸਾਲ ਹੋ ਗਏ ਤੁਹਾਨੂੰ ਜਾਂਦਿਆਂ ਨੂੰ?
ਹਾਂਜੀ, ਹਾਂਜੀ।
ਤੇ ਕਿੱਦਾਂ ਲੱਗਦਾ ਤੁਹਾਨੂੰ? ਕਿੱਦਾਂ ਦੀ ਸਰਵਿਸ ਆ?
ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਇੰਤਜ਼ਾਮ ਵਧੀਆ ਹੁੰਦਾ।
ਹਾਂ।
ਬਹੁਤ ਮਜ਼ਾ ਆਉਂਦਾ ਇਹਨਾਂ ਨਾਲ ਜਾ ਕੇ।
ਤੇ ਬਾਬਾ ਜੀ ਨੇ ਫਿਰ ਕਿੱਦਾਂ ਦੀਆਂ ਆਸਾਂ?
ਬਾਬਾ ਨੇ ਬਹੁਤ ਆਸਾਂ ਪੂਰੀਆਂ ਕੀਤੀਆਂ ਜੀ। ਮਹਾਰਾਜ ਕੀ ਜੈ।
ਸਾਲਾਸਰ ਜਾ ਰਹੇ ਹੋ ਤੁਸੀਂ, ਅਹਿਮਦਗੜ੍ਹ ਦੇ ਰਹਿਣ ਵਾਲੇ ਹੋ, ਅਸੀਂ ਜਾਣਦੇ ਹਾਂ ਅਹਿਮਦਗੜ੍ਹ ਦੇ ਰਹਿਣ ਵਾਲੇ ਹੋ, ਪਰ ਤੁਸੀਂ ਇਸ ਟਾਈਮ ਯੂਕੇ ਰਹਿੰਦੇ ਹੋ।
ਹਾਂਜੀ।
ਤੁਸੀਂ ਆਏ ਹੋ, ਬਾਬਾ ਜੀ ਨੇ ਤੁਹਾਨੂੰ ਬੁਲਾਇਆ, ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਕੀ ਕਹਿਣਾ?
ਵੈਰੀ ਨਾਈਸ, ਵੈਰੀ ਨਾਈਸ। ਕੱਲ ਮੇਰੀ ਮਦਰ ਇਨ ਲਾਅ ਦੀ ਡੈਥ ਐਨੀਵਰਸਰੀ ਹੈ, ਉੱਥੇ ਜਾ ਕੇ ਸੈਲੀਬ੍ਰੇਟ ਕਰਨੀ ਸੀ, ਇਸ ਕਰਕੇ ਆਈ ਸੀ।
ਪਹਿਲੀ ਵਾਰੀ ਗਏ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੀ ਹਾਂ।
ਅੱਛਾ, ਕੌਣ ਲੈ ਕੇ ਜਾ ਰਿਹਾ, ਸੋਨੂ ਜੀ?
ਨਹੀਂ, ਅ, ਅ, ਬੱਬੂ। Thank you.
ਨਾ ਤੁਹਾਨੂੰ ਬੱਬੂ ਲੈ ਕੇ ਜਾ ਰਿਹਾ, ਨਾ ਤੁਹਾਨੂੰ ਸੋਨੂ ਲੈ ਕੇ
ਨਹੀਂ, ਇਹ ਤਾਂ ਉੱਥੋਂ ਬੁਲਾਵਾ ਆ ਰਿਹਾ, ਉੱਥੋਂ ਬੁਲਾਵਾ ਆਇਆ।
ਲਾ ਲਓ ਜੈਕਾਰਾ ਬਾਬਾ ਜੀ ਦੇ ਨਾਮ ਦਾ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਾਲਾ ਹੈ।
ਤੁਸੀਂ ਬਾਬਾ ਜੀ ਦੇ ਜਾ- ਦਰਬਾਰ ਤੇ ਜਾ ਰਹੇ ਹੋ ਸਾਲਾਸਰ, ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੀ ਹਾਂ।
ਪਹਿਲੀ ਵਾਰੀ ਜਾ ਰਹੇ ਹੋ ਤੁਸੀਂ?
ਹਾਂਜੀ।
ਵਾਹ ਜੀ ਵਾਹ, ਕਿੱਦਾਂ ਸਬੱਬ ਬਣਿਆ ਤੁਹਾਡਾ ਬਾਲਾ ਜੀ ਦੇ ਦਰਬਾਰ ਤੇ ਜਾਣ ਦਾ?
ਬਸ ਜਦ ਬੁਲਾਵਾ ਆਇਆ, ਜਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਤੁਸੀਂ? ਬਾਬਾ ਜੀ ਨੇ ਕਿੱਦਾਂ ਦੀ ਤੁਹਾਡੀਆਂ ਆਸਾਂ ਪੂਰੀਆਂ ਕਰੇ? ਕੀ ਆਸ ਲੈ ਕੇ ਚੱਲੇ ਹੋ ਬਾਬਾ ਜੀ ਜਿਹੜੀ ਤੁਹਾਡੀ ਪੂਰੀ ਕਰ?
ਬਸ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਦਰਸ਼ਨ ਹੋ ਜਾਣ ਤੁਹਾਨੂੰ, ਬਹੁਤ ਵਧੀਆ। ਸੋ ਬਹੁਤ ਸ਼ੁਕਰੀਆ। ਸ਼੍ਰੀ ਸਾਲਾਸਰ ਸੇਵਾ ਮੰਡਲ ਵੱਲੋਂ ਸ਼ਹਿਰ ਦੇ ਵਿੱਚ ਫੋਗਿੰਗ ਮਸ਼ੀਨ ਕਾਫੀ ਲੰਬੇ ਸਮੇਂ ਤੋਂ ਹਰ ਸਾਲ ਚਲਾਈ ਜਾਂਦੀ ਹੈ। ਇਸ ਸਾਲ ਵੀ ਹੁਣ ਬਰਸਾਤੀ ਮੌਸਮ ਹੋਣ ਕਰਕੇ ਮੱਛਰ ਵਗੈਰਾ ਕਾਫੀ ਹੋ ਗਏ ਹਨ, ਸੋ ਅੱਜ ਇਸ ਫੋਗਿੰਗ ਮਸ਼ੀਨ ਦੀ ਵੀ ਸ਼ੁਰੂਆਤ ਕੀਤੀ ਗਈ।
ਬੋਲੀਏ ਬਾਲਾਜੀ ਮਹਾਰਾਜ ਕੀ।
महाराज की जय हो, सालासर बाबा की जय हो, अंजनी के लाल की जय हो।
ਹਾਂਜੀ, ਬਾਲਾਜੀ ਦੀ ਵਿਸ਼ੇਸ਼ ਕਿਰਪਾ ਦੇ ਨਾਲ ਅੱਜ ਅਸੀਂ ਇੱਕ ਸੌ ਦਸਵੀਂ ਬੱਸ ਯਾਤਰਾ ਨੂੰ ਰਵਾਨਾ ਕਰ ਰਹੇ ਹਾਂ ਤੇ ਜੋ ਕਿ ਤੁਸੀਂ ਇਹ ਫੋਗਿੰਗ ਦੀ ਮਸ਼ੀਨ ਦੇਖ ਰਹੇ ਹੋ, ਇਹ ਸ਼੍ਰੀ ਸਾਲਾਸਰ ਬਾਲਾਜੀ ਸੇਵਾ ਮੰਡਲ ਦੀ ਤਰਫ ਤੋਂ ਅੱਜ ਲਗਾਤਾਰ ਛੇ ਸਾਲ ਹੋ ਗਏ ਸਾਰੇ ਸ਼ਹਿਰ ਦੇ ਵਿੱਚ ਡੇਂਗੂ ਦੀ ਬਿਮਾਰੀ ਦੀ ਰੋਕਥਾਮ ਲਈ ਇਸ ਨੂੰ ਚਾਰ ਮਹੀਨੇ ਲਗਾਤਾਰ ਸਪਰੇਅ ਕਰਾਈ ਜਾਂਦੀ ਹੈ, ਜੀ ਜਿਹਦੇ ਵਿੱਚ ਮੰਡਲ ਦਾ ਬਹੁਤ ਵੱਡੀ ਧਨਰਾਸ਼ੀ ਖਰਚ ਹੁੰਦੀ ਹੈ। ਪਰ ਬਾਲਾ ਜੀ ਦੀ ਵਿਸ਼ੇਸ਼ ਕਿਰਪਾ ਦੇ ਨਾਲ ਲਗਾਤਾਰ ਚਾਰ ਮਹੀਨੇ, ਅੱਜ ਤੋਂ ਸ਼ੁਰੂ ਹੋਈ ਦੀਵਾਲੀ ਬਾਅਦ ਤੱਕ, ਇਹ ਸਪਰੇਅ ਨਾਲ ਸਾਰੇ ਸ਼ਹਿਰ ਦੇ ਵਿੱਚ ਡੇਂਗੂ ਦੀ ਰੋਕਥਾਮ ਬਹੁਤ ਰਹਿੰਦੀ ਹੈ ਤੇ ਅਹਿਮਦਗੜ੍ਹ ਸ਼ਹਿਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਮੇਰੀ ਤਾਂ ਬਾਲਾ ਜੀ ਅੱਗੇ ਇਹੀ ਪ੍ਰਾਰਥਨਾ ਹੈ ਵੀ ਸਾਰੇ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਰਹੇ ਔਰ ਸਾਰਾ ਸ਼ਹਿਰ ਧਰਮ ਦੇ ਨਾਲ ਜੁੜਿਆ ਰਹੇ ਤੇ ਔਰ ਬਾਲਾ ਜੀ ਦੇ ਸਾਲਾਸਰ ਔਰ ਖਾਟੂ ਸ਼ਾਮ ਜਾਂਦਾ ਰਹੇ। ਜੈ ਸ਼੍ਰੀ ਬਾਲਾ ਜੀ।
ਅੱਜ ਦੀ ਇਸ ਧਾਰਮਿਕ ਯਾਤਰਾ ਨੂੰ ਗੁੱਡ ਮਾਰਨਿੰਗ ਕਲੱਬ Ahmedgarh ਵੱਲੋਂ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ। ਕਲੱਬ ਦੇ ਸਮੂਹ ਮੈਂਬਰ ਇਸ ਮੌਕੇ ਉੱਤੇ ਹਾਜ਼ਰ ਸਨ। ਉਹਨਾਂ ਨੇ ਸ਼੍ਰੀ ਸਾਲਾਸਰ ਸੇਵਾ ਮੰਡਲ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਪਵਿੱਤਰ ਸੇਵਾ ਦਾ ਮੌਕਾ ਦਿੱਤਾ। ਕਲੱਬ ਵੱਲੋਂ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਕਿ ਸੇਵਾ ਮੰਡਲ ਲੋਕਾਂ ਨੂੰ ਪ੍ਰਭੂ ਦੇ ਨਾਲ ਜੋੜਨ ਲਈ ਲਗਾਤਾਰ ਉਪਰਾਲੇ ਕਰ ਰਿਹਾ ਹੈ। ਇਹ ਯਤਨ ਨਾ ਸਿਰਫ ਧਾਰਮਿਕ ਸ਼ਰਧਾ ਨੂੰ ਮਜ਼ਬੂਤ ਕਰਦਾ ਹੈ, ਸਗੋਂ ਸਮਾਜ ਨੂੰ ਵੀ ਚੰਗੀ ਸੇਧ ਪ੍ਰਦਾਨ ਕਰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਲਾਸਰ ਸੇਵਾ ਮੰਡਲ ਦੇ ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਅਮਰੀਕ ਸਿੰਘ ਫਰਵਾਹਾ ਅਤੇ ਇਹਨਾਂ ਦੀ ਪੂਰੀ ਟੀਮ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਸਾਨੂੰ ਮੌਕਾ ਦਿੱਤਾ, ਅੱਜ ਇਸ ਸ਼ੁਭ ਘੜੀ ਲਈ ਬੁਲਾਇਆ। ਬਾਕੀ ਜਿਵੇਂ ਅਨਿਲ ਜੈਨ ਜੀ ਦੱਸ ਰਹੇ ਸੀ ਸਟੇਜ ਤੋਂ, ਅਸੀਂ ਸੁਣਿਆ ਕਿਵੇਂ ਇਹ ਕਲੱਬ ਸੇਵਾ ਕਰ ਰਹੀ ਹੈ। ਦੋ ਲੱਖ ਦੇ ਕਰੀਬ ਯਾਤਰੀ ਜਾ ਚੁੱਕੇ ਨੇ, ਇੱਕ ਸੌ ਦਸਵੀਂ ਜਿਹੜੀ ਹੈ ਬੱਸਾਂ ਦਾ ਅੱਜ ਰਵਾਨਾ ਹੋ ਰਹੀਆਂ ਨੇ। ਤੇ ਇਹਨਾਂ ਦੇ ਵੱਲੋਂ ਹੋਰ ਇੱਕ ਬਹੁਤ ਹੀ ਮਹੱਤਵਪੂਰਨ ਜੋ ਸਾਡੇ ਸ਼ਹਿਰ ਨੂੰ ਦੇਣ ਹੈ, ਜੋ ਅੱਜ ਵੀ ਅਸੀਂ ਦੇਖਿਆ ਡੇਂਗੂ ਵਾਲੀ ਮਸ਼ੀਨ ਹੈ। ਦੇਖੋ, ਜਿਹੜਾ ਕਦੇ-ਕਦੇ ਵਾਲਾ ਕੋਈ ਪ੍ਰੋਜੈਕਟ ਹੁੰਦਾ ਉਹ ਅਲੱਗ ਗੱਲ ਹੈ, ਜਿਹੜੇ ਰਨਿੰਗ ਪ੍ਰੋਜੈਕਟ ਹੁੰਦੇ ਨੇ ਜਿਵੇਂ ਕਿ ਡੇਂਗੂ ਵਾਲੀ ਮਸ਼ੀਨ ਹੈ, ਉਹਦੇ ਤੇ ਖਰਚਾ ਵੀ ਬਹੁਤ ਆਉਂਦਾ। ਤੇ ਪ੍ਰਮਾਤਮਾ ਇਹਨਾਂ ਦੇ ਮੈਂਬਰਾਂ ਦੀਆਂ ਕਮਾਈਆਂ ਦੇ ਵਿੱਚ, ਇਦਾਂ ਹੀ ਬਰਕਤ ਪਾਵੇ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਇਹ ਲਾਉਂਦੇ ਰਹਿਣ। ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਅਸੀਂ ਲੋਕ ਇਹਨਾਂ ਦੇ ਡੇਂਗੂ ਦੀ ਮਸ਼ੀਨਾਂ ਕਰਕੇ ਸ਼ਾਇਦ ਆ ਬਿਮਾਰੀਆਂ ਤੋਂ ਬਚੇ ਹੋਏ ਆ। ਬਾਕੀ ਸਾਡੇ ਮਿੱਤਲ ਸਾਹਿਬ ਖੜੇ ਨੇ, ਸੋਨੂ ਜੀ ਨੇ, ਇਹ ਹਮੇਸ਼ਾ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇ। ਗੁੱਡ ਮਾਰਨਿੰਗ ਵੱਲੋਂ ਵੀ ਆਉਂਦੇ ਨੇ ਮਿੱਤਲ ਸਾਹਿਬ, ਤੇ ਅਸੀਂ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲ।
ਬਾਲਾਜੀ ਜੀ ਮਹਾਰਾਜ ਕੀ।
ਇਸ ਮੌਕੇ ਤੇ ਸ਼੍ਰੀ ਸਾਲਾਸਰ ਸੇਵਾ ਮੰਡਲ ਦੇ ਨੁਮਾਇੰਦੇ ਨੇ ਕਿਹਾ ਕਿ ਅਸੀਂ ਸ਼ਹਿਰ ਨਿਵਾਸੀਆਂ ਦਾ, ਸਮੂਹ ਸੰਸਥਾਵਾਂ ਦਾ ਤੇ ਇਲਾਕੇ ਦੇ ਅਤੀ ਧੰਨਵਾਦੀ ਹਾਂ, ਜੋ ਸਾਨੂੰ ਹਮੇਸ਼ਾ ਸਹਿਯੋਗ ਦਿੰਦੇ ਹਨ। ਅਸੀਂ ਬਾਲਾ ਜੀ ਦੀ ਅਪਾਰ ਕਿਰਪਾ ਦੇ ਨਾਲ ਇਹ ਕਾਰਜ ਕਰ ਰਹੇ ਹਾਂ, ਜੋ ਖੁਦ ਸਾਡੀ ਬਾਂਹ ਫੜ ਕੇ ਇਹ ਕਾਰਜ ਕਰਵਾ ਰਹੇ ਹਨ। ਸੱਚਮੁੱਚ ਸ਼੍ਰੀ ਸਾਲਾਸਰ ਸੇਵਾ ਮੰਡਲ ਵੱਲੋਂ ਚੱਲ ਰਹੀ ਇਹ ਸੇਵਾ ਸਿਰਫ ਇੱਕ ਸਫ਼ਰ ਨਹੀਂ, ਸਗੋਂ ਭਗਤੀ, ਸੇਵਾ ਅਤੇ ਆਤਮਿਕ ਉਚਾਈ ਦਾ ਪ੍ਰਤੀਕ ਹੈ, ਜੋ ਹਰ ਮਹੀਨੇ ਭਗਤਾਂ ਦੇ ਮਨ ਵਿੱਚ ਇੱਕ ਨਵੀਂ ਸ਼ਰਧਾ ਦਾ ਸੰਚਾਰ ਕਰਦੀ ਹੈ।
ਜੈ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
मैंने जो पाया है सब तुझसे पाया है, मैं जहां खड़ा हूँ आज प्रभु तेरी माया है।